ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸ਼੍ਰੀ ਮਸਤੂਆਣਾ ਸਾਹਿਬ ਵਿਖੇ ਫਰੀਦਕੋਟ ਤੋਂ mp ਭਾਈ ਸਰਬਜੀਤ ਸਿੰਘ ਖਾਲਸਾ ਅਤੇ ਖਡੂਰ ਸਾਹਿਬ ਤੋਂ mp ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਬਾਪੂ ਸਰਦਾਰ ਤਰਸੇਮ ਸਿੰਘ ਪਹੁੰਚੇ ਤੇ ਇਸ ਮੌਕੇ ਉਹਨਾਂ ਨੇ ਸੰਗਤਾਂ ਦੇ ਨਾਲ ਕੁਝ ਖਾਸ ਗੱਲਬਾਤ ਕੀਤੀ, ਕਿਉਂਕਿ ਇਸ ਮੌਕੇ ਖਾਸ ਗੱਲਬਾਤ ਇਸ ਕਰਕੇ ਵੀ ਸੀ ਕਿਉਂਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਪੁਲਿਸ ਵੱਲੋਂ ਲਿਆ ਗਿਆ। ਜਲੰਧਰ ਪੁਲਿਸ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ, ਜਿਸ ਤੋਂ ਬਾਅਦ ਲੋਕਾਂ ਵੱਲੋਂ ਕਿਤੇ ਨਾ ਕਿਤੇ ਇਹ ਜਾਣਨ ਦੀ ਵੀ ਜਗਿਆਸਾ ਸੀ ਕਿ ਇਸ ਮਾਮਲੇ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਕੀ ਬੋਲਦੇ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਪਿਛਲੇ ਦਿਨੀ ਡਿਬਰੂਗੜ੍ਹ ਜੇਲ੍ਹ ਤੋਂ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਵੀ ਲਿਖੀ ਸੀ ਲੋਕ ਸਭਾ ਦੇ ਮਾਨਸੂਨ ਸੈਸ਼ਨ ਦੇ ਵਿੱਚ ਆਪਣੀ ਹਾਜ਼ਰੀ ਨਿਸ਼ਚਿਤ ਕਰਨ ਦੇ ਲਈ। ਤੁਹਾਡਾ ਉਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਆਓ ਦੇਖਦੇ ਹਾਂ ਕੀ ਕਿਹਾ ਇਸ ਮੌਕੇ mp ਭਾਈ ਸਰਬਜੀਤ ਸਿੰਘ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ।
ਸੰਤ ਬਾਬਾ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਦੀ ਨਵਾਜੀ ਹੋਈ ਹੈ ਪਾਕ ਪਵਿੱਤਰ ਧਰਤੀ ਤੇ ਇਹ ਤੁਸੀਂ ਸਾਰੇ ਸਜੇ ਹੋਏ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਸਾਰੇ ਬੁਲਾਰਿਆਂ ਦੇ ਵਿਚਾਰ ਸੁਣੇ। ਇਹ ਸੰਤ ਮਹਾਰਾਜ ਜੀ ਦੇ ਐਡਾ ਨਾਮ ਆ ਸਿੱਖ ਪੰਥ 'ਚ, ਤੁਸੀਂ ਸਾਰੇ ਮਾਲਵੇ ਦੇ ਹੋਰ ਪੂਰੀ ਦੁਨੀਆ 'ਚ ਜਾਣਦੇ ਜੋ ਕਿ ਉਹਨਾਂ ਨੇ ਵੀ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ। ਤੇ ਸਾਡੀ ਜਿਹੜੀ ਨੌਜਵਾਨੀ ਸੀ ਉਸ ਟਾਈਮ ਤੇ ਵੀ ਹਾਲਾਤ ਹੁਣ ਵੀ ਉੱਦਾਂ ਦੇ ਬਣੇ ਪਏ ਆ। ਇਸ ਕਰਕੇ ਹੁਣ ਆਪਾਂ ਨੂੰ ਇਹ ਚੀਜ਼ ਸੋਚਣ ਦੀ ਲੋੜ ਆ ਕਿ ਸਾਡੀ ਜਿਹੜਾ ਕਿਰਦਾਰ ਆ ਰਾਜਨੀਤਿਕ ਤੌਰ ਤੇ ਵੀ ਤੇ ਅਸੀਂ ਧਾਰਮਿਕ ਤੌਰ ਤੇ ਬਹੁਤ ਨੀਵੇਂ, ਸਾਡੇ ਸਾਡੀ ਸਾਡੇ ਤੇ ਹੁਣ ਕੋਈ ਵਿਸ਼ਵਾਸ ਕਰਕੇ ਰਾਜੀ ਨਹੀਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਉਹ ਗੁਰੂ ਮਹਾਰਾਜ ਸੰਤ ਮਹਾਰਾਜ ਦੀ ਆਸ਼ੀਰਵਾਦ ਲੈ ਕੇ ਆਪਾਂ ਇਹ ਜਿਹੜੇ ਇਸ ਧਰਤੀ ਤੋਂ ਹੀ ਕੋਈ ਚੰਗੀ ਦਿਨਾਂ ਦੀ ਸ਼ੁਰੂਆਤ ਕਰੀਏ, ਚੰਗੀ ਲਹਿਰ ਪੈਦਾ ਕਰੀਏ ਕਿ ਜਿਹੜਾ ਅਸੀਂ ਦੁਬਾਰਾ ਆਪਣੀ ਕੌਮ ਨੂੰ ਉੱਚਾ ਸੁੱਚਾ ਜਿੱਦਾਂ ਦਾ ਰਾਜਨੀਤਿਕ ਲੋਕਾਂ ਦਾ ਕਿਰਦਾਰ ਵੀ ਹੋਵੇ, ਧਾਰਮਿਕ ਲੋਕਾਂ ਦਾ ਵੀ ਹੋਵੇ, ਕਿ ਜਿਹੜੀ ਜੋ ਸਾਡੇ ਹਾਲਾਤ ਬਣੇ ਪਏ ਆ, ਸਾਡੇ ਪੰਜਾਬ ਪੰਜਾਬੀਅਤ ਨਾ ਤੇ ਸਾਡੀ ਬੋਲੀ ਸੁਰੱਖਿਅਤ ਆ, ਨਾ ਸਾਡੇ ਬੱਚੇ ਸੁਰੱਖਿਅਤ ਆ, ਨਾ ਸਾਡਾ ਧਰਮ ਸੁਰੱਖਿਅਤ ਆ। ਇਹ ਸਾਰੀਆਂ ਚੀਜ਼ਾਂ ਸਾਡੇ ਲਈ ਬਹੁਤ ਚਿੰਤਾ ਦਾ ਵਿਸ਼ਾ ਵਾ। ਇਹ ਕਿਉਂਕਿ ਹੁਣ ਹਾਲਾਤ ਮੇਰਾ ਖਿਆਲ ਹੈ ਕਿ ਜੇ ਸਾਰੇ ਸਿੱਖ ਛੱਡ ਕੇ ਜੇ ਸਾਰੇ punjabi ਵੀ ਅਸੀਂ ਨਾ ਜਾਗੇ ਨਾ, ਤੇ ਆਉਣ ਵਾਲੇ ਸਮੇਂ 'ਚ ਮੇਰੇ ਖਿਆਲ ਪੰਜਾਬ ਦੀ ਹੋਂਦ ਹੀ ਮਿਟ ਜਾਣ ਦੇ ਇਹ ਖਤਰਾ ਪੈਦਾ ਹੋਇਆ ਪਿਆ। ਕਿਉਂਕਿ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਵੇਖ ਲਓ, ਉੱਥੇ ਐਂ ਲੱਗਦਾ ਨਹੀਂ ਕਿ ਅਸੀਂ ਪੰਜਾਬ 'ਚ ਹੋਈਏ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰੇ ਪੰਜਾਬੀਆਂ ਨੂੰ, ਸਿੱਖਾਂ ਨੂੰ ਖਾਸ ਕਰਕੇ, ਕਿਉਂ ਸਿੱਖਾਂ ਦਾ ਅੱਗੇ ਵੀ ਬਹੁਤ ਵੱਡਾ ਰੋਲ ਹੈ ਕਿ ਪੰਜਾਬ ਨੂੰ ਇਹ ਚੜ੍ਹਦੀ ਕਲਾ 'ਚ ਰੱਖਣ ਵਾਸਤੇ ਉਹਨਾਂ ਨੇ ਬਹੁਤ ਬੇਅੰਤ ਕੁਰਬਾਨੀਆਂ ਸਾਡੇ ਗੁਰੂ ਸਾਹਿਬ ਤੋਂ ਸ਼ੁਰੂ ਕਰਕੇ ਇਸ ਧਰਤੀ ਨੂੰ ਆਬਾਦ ਰੱਖਣ ਵਾਸਤੇ ਉਹਨਾਂ ਨੇ ਆਪਣਾ ਬਹੁਤ ਖੂਨ ਡੋਲਿਆ। ਤੇ ਸਮੇਂ-ਸਮੇਂ ਤੇ ਜਿੱਦਾਂ ਵੀ ਹਕੂਮਤਾਂ ਜ਼ੁਲਮ ਕਰਦੀਆਂ ਰਹੀਆਂ, ਉਹਨਾਂ ਨੇ ਬੜਾ ਡਟ ਕੇ ਮੁਕਾਬਲਾ ਕੀਤਾ। ਇਸੇ ਤਰ੍ਹਾਂ ਦੇ ਹੁਣ ਵੀ ਜਿੱਦਾਂ ਦੇ ਹਾਲਾਤ ਬਣੇ ਪਏ ਆ, ਹਜ਼ਾਰ ਮੇਰੇ ਖਿਆਲ ਕਈ ਕੋਈ ਪੱਚੀ ਪੱਚੀ ਤੀਹ ਤੀਹ ਨੌਜਵਾਨ ਰੋਜ਼ ਮੇਰੇ ਖਿਆਲ ਹੈ ਸਾਡੇ ਨਸ਼ਿਆਂ ਨਾਲ ਜਾ ਰਹੇ ਆ। ਤੇ ਬਾਕੀ ਮੇਰਾ ਖਿਆਲ ਹੈ ਬੇਰੁਜ਼ਗਾਰੀ, ਹੋਰ ਜਿਹੜੇ ਚੀਜ਼ਾਂ ਜਿਹੜੇ ਨਸ਼ੇ, ਦੂਜਾ ਸਾਡਾ ਪ੍ਰਵਾਸ ਦਾ ਜਿਹੜਾ ਵਾ, ਇੱਥੋਂ ਅਸੀਂ ਜਾਣਾ, ਹਾਲਾਤ ਹੀ ਇੱਦਾਂ ਦੇ ਇੱਥੇ ਸਰਕਾਰਾਂ ਨੇ ਬਣਾ ਛੱਡਿਆ ਕਿ ਸਾਡੀ ਨੌਜਵਾਨੀ ਸ਼ਾਇਦ ਇੱਥੋਂ ਸੋਚਦੀ ਹੈ ਕਿ ਇੱਥੋਂ ਅਸੀਂ ਬਾਹਰ ਜਾ ਕੇ ਨਸ਼ੇ ਤੋਂ ਬਚ ਜਾਂਗੇ ਜਾਂ ਉੱਦਾਂ ਅੱਗੇ। ਹੁਣ ਬਾਹਰ ਵੀ ਵਿਦੇਸ਼ਾਂ 'ਚ ਵੀ ਬਹੁਤ ਬੁਰੇ ਹਾਲ ਹੋ ਚੁੱਕੇ ਆ। ਇਸ ਕਰਕੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਇਹ ਇੱਕ ਇਹੋ ਜਿਹਾ ਹੰਬਲਾ ਮਾਰੀਏ ਕਿ ਆਪਾਂ ਇਸ ਇਸੇ ਧਰਤੀ ਨੂੰ ਇੱਥੇ ਰਹਿਣ ਯੋਗ, ਇਸੇ ਵਸਣ ਯੋਗ ਇੱਕ ਦੁਨੀਆ ਦਾ ਮਾਡਲ ਬਣਾ ਕੇ ਦੱਸੀਏ, ਜੋ ਗੁਰੂਆਂ ਦੀ ਸੋਚ ਅਨੁਸਾਰ ਸਭ ਦੇ ਭਲੇ ਦਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ। ਇਹ ਜਿੱਥੇ ਊਚ ਨੀਚ, ਜਿੱਥਾਂ ਸਾਡੇ ਸਾਡੇ ਧਰਮ ਦੇ ਵਿੱਚ ਇੱਕ ਜਿਹੜੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਜਾਤ ਪਾਤ ਤੋਂ ਮੁਕਤ ਕੀਤਾ ਸੀ, ਉਹ ਅਸੀਂ ਅੱਜ ਵੀ ਸਿਰ ਤੇ ਚੁੱਕੀ ਫਿਰਦੇ ਹਾਂ। ਇਹ ਵੀ ਸਾਡੇ ਲਈ ਬਹੁਤ ਚਿੰਤਾ ਦਾ ਵਿਸ਼ਾ ਵਾ। ਇਸ ਕਰਕੇ ਆਪਾਂ ਨੂੰ ਮੇਰਾ ਖਿਆਲ ਆ ਕਿ ਹੁਣ ਬਹੁਤ ਆਪੋ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ ਕਿ ਸਾਡਾ ਅਸੀਂ ਕਿਹੋ ਜਿਹੇ ਕਿਰਦਾਰ ਦੇ ਹੋਗੇ, ਸਾਨੂੰ ਗੁਰੂ ਸਾਹਿਬ ਕਿੱਦਾਂ ਦਾ ਬਣਾਉਣਾ ਚਾਹੁੰਦੇ ਸੀ ਤੇ ਅਸੀਂ ਕਿੱਦਾਂ ਦੇ ਬਣ ਗਏ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਗੁਰੂ ਸਾਹਿਬ ਦੀ ਸਿੱਖਿਆ ਤੋਂ ਉਹਦਾ ਓਟ ਆਸਰਾ ਲੈ ਕੇ, ਇਹ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਲੈ ਕੇ ਆਪਾਂ ਨੂੰ ਇਹੋ ਜਿਹੀ ਕੋਈ ਅੱਗੇ ਰਣਨੀਤੀ ਇੱਦਾਂ ਦੀ ਤੈਅ ਕਰੀਏ ਕਿ ਜਿਹੜੀ ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ, ਸਾਡੀ ਨੌਜਵਾਨੀ ਚੰਗੀ ਸੋਚ ਵਾਲੀ ਹੋਵੇ। ਅੱਜ ਕੱਲ੍ਹ ਸਾਡੇ ਅਸੀਂ ਜੋ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ ਸੀ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਅਸੀਂ ਮੇਰਾ ਖਿਆਲ ਉਹਨਾਂ ਤੋਂ ਵੀ ਇਹ ਇਹ ਜੇ ਇੱਕ ਨਾਮ ਜਪਦੇ ਹਾਂ ਤਾਂ ਅਸੀਂ ਕਿਰਤ ਨਹੀਂ ਕਰਦੇ, ਜੇ ਕੋਈ ਕਿਰਤ ਕਰਦਾ ਤਾਂ ਨਾਮ ਨਹੀਂ ਜਪਦਾ। ਅਸੀਂ ਸਾਰਾ ਜਿਹੜਾ ਉਹਦਾ ਸੁਮੇਲ ਸੀਗਾ ਉਹਨੂੰ ਤੋੜ ਬੈਠੇ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਗੁਰੂ ਮਰਿਆਦਾ ਅਨੁਸਾਰ ਆਪਣਾ ਜੀਵਨ ਜਿਉਣ ਦੀ ਆ, ਆਪਣੇ ਸ਼ਹੀਦਾਂ ਤੋਂ ਸੇਧ ਲੈਣ ਦੀ ਲੋੜ ਆ, ਤਿਆਗ, ਕੁਰਬਾਨੀ। ਜਿੱਦਾਂ ਹੁਣ ਸਾਡੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਹਾਲਾਤ ਬਣੇ ਪਏ ਕਿ ਅਸੀਂ ਛੋਟੀਆਂ ਛੋਟੀਆਂ ਚੌਧਰਾਂ ਵਾਸਤੇ ਆਪਣੀ ਕੌਮ ਨੂੰ ਵੇਚਣ ਵਾਸਤੇ ਤਿਆਰ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਜਿੱਦਾਂ ਦਾ ਸਾਡਾ ਗੁਰੂ ਸਾਹਿਬ ਨੇ ਸਾਡਾ ਕਿਰਦਾਰ, ਸਾਡੇ ਯੋਧਿਆਂ ਨੇ, ਸੂਰਬੀਰਾਂ ਨੇ ਇਸ ਧਰਤੀ ਤੇ ਦਿਖਾਇਆ ਕਿ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ, ਕਿਸੇ ਅਹੁਦੇ ਦਾ ਕੋਈ ਲਾਲਚ ਨਹੀਂ ਰੱਖਿਆ। ਜੇ ਅਸੀਂ ਇੱਦਾਂ ਦੀ ਕੋਈ ਸੋਚ ਪੈਦਾ ਕਰਾਂਗੇ ਫਿਰ ਹੀ ਅਸੀਂ ਬਚ ਸਕਾਂਗੇ। ਜੇ ਸਾਡਾ ਅਹੁਦਿਆਂ ਲਾਲਚਾਂ 'ਚ ਇਹੋ ਚੀਜ਼ਾਂ 'ਚ ਸਾਡਾ ਧਿਆਨ ਰਿਹਾ ਤੇ ਫਿਰ ਮੇਰੇ ਖਿਆਲ ਆ ਆਉਣ ਵਾਲੇ ਸਮੇਂ 'ਚ ਨਾ ਤੇ ਸਾਨੂੰ ਅਹੁਦੇ ਹੀ ਮਿਲਣੇ ਆ ਤੇ ਨਾ ਸਾਡੇ ਪੱਲੇ ਕੱਖ ਰਹਿਣਾ। ਇਸ ਕਰਕੇ ਆਪਾਂ ਨੂੰ ਮੇਰਾ ਖਿਆਲ ਹੈ ਕਿ ਗੁਰੂ ਸਾਹਿਬ ਦੇ ਸਿੱਖਿਆ ਲੈ ਕੇ ਆਪਣੇ ਆਪਣੇ ਜੀਵਨ ਨੂੰ ਸੱਚਾ ਸੁੱਚਾ ਬਣਾਈਏ ਤੇ ਆਪਣੀ ਕੌਮ 'ਚ ਏਕਤਾ, ਇਤਫਾਕ, ਗੁਰੂ ਮਹਾਰਾਜ ਕੇ ਚਰਨਾਂ 'ਚ ਅਰਦਾਸ ਕਰੀਏ ਕਿ ਉਹ ਸਾਨੂੰ ਬਖਸ਼ਣ। ਤੇ ਅਸੀਂ ਜਿੱਦਾਂ ਹੁਣ ਦੋ ਸ਼ੀਟਾਂ ਤੇ ਇੱਕ ਪੰਥ ਦੀ ਜੈ ਜੈਕਾਰ ਕਰਾਈ ਆ, ਇੱਦਾਂ ਹੀ ਇਹ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਸਾਡੀ ਕੌਮ ਸਾਰੀ ਜਿਹੜੀ ਧੜੇਬਾਜ਼ੀ ਬਾਜੀ ਤੋਂ, ਪਾਰਟੀ ਬਾਜੀ ਤੋਂ, ਜਾਤ ਪਾਤ ਤੋਂ, ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸਾਰੇ ਪੰਜਾਬੀ ਇੱਕ ਹੋ ਕੇ ਅਸੀਂ ਇਹ ਜੇ ਇਸ ਮੁਹਿੰਮ ਨੂੰ ਤਾਂ ਹੀ ਅਸੀਂ ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ, ਸਿੱਖੀ ਨੂੰ ਬਚਾ ਸਕਦੇ ਹਾਂ ਕਿ ਚੜ੍ਹਦੀ ਕਲਾ ਬੋਲਬਾਲਾ, ਸਿੱਖੀ ਦਾ ਬੋਲਬਾਲਾ ਦੁਨੀਆ 'ਚ। ਅੱਗੇ ਵੀ ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ, ਵਿਦੇਸ਼ਾਂ 'ਚ ਸਾਡੇ ਸਿੱਖ ਬਹੁਤ ਕਾਮਯਾਬ ਆ। ਇੱਥੇ ਹਿੰਦੁਸਤਾਨ ਦੀ ਹਕੂਮਤ ਨੂੰ ਪਤਾ ਨਹੀਂ ਸਾਡੇ ਨਾਲ ਕੀ ਐਲਰਜੀ ਆ, ਜਿਹੜਾ ਵੀ ਕੋਈ ਸਾਡਾ ਨੌਜਵਾਨ ਜਾਂ ਕੋਈ ਆਗੂ ਅੱਗੇ ਆਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕੌਮ ਨੂੰ ਸਹੀ ਲੀਡ ਕਰ ਸਕਦਾ, ਉਹਨਾਂ ਨੂੰ ਸਾਡੇ ਰਸਤੇ 'ਚੋਂ ਹਟਾਉਣ ਦੀ, ਜੇਲ੍ਹਾਂ 'ਚ ਸੁੱਟਣ ਦੀ ਜਿਹੜੀ ਆ ਉਹਦੀ ਕਵਾਇਦ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਆ ਕਿ ਇੱਕ ਹੋਣ ਦੀ ਲੋੜ ਆ। ਕਿਰਦਾਰ ਕੁਸ਼ੀ ਕਰਨ ਦੀ ਵੀ ਬੜੀ ਉਹਨਾਂ ਦੀ, ਜਦੋਂ ਵੀ ਕੋਈ ਸਾਡੇ ਕੋਈ ਮਾੜੀ ਮੋਟੀ ਵੀ ਘਟਨਾ ਵਾਪਰਦੀ ਸਿੱਖਾਂ ਜੋ ਕੋਈ ਚੰਗੀ ਗੱਲ ਤੇ ਕਿਤੇ ਮੀਡੀਆ ਨਾ ਵਿਖਾਉਂਦਾ, ਤੇ ਜਦੋਂ ਕੋਈ ਮਾੜੀ ਮੋਟੀ ਗੱਲ ਹੁੰਦੀ ਹੈ ਪੂਰੀ ਦੁਨੀਆ 'ਚ ਸਾਨੂੰ ਅੱਤਵਾਦੀ, ਵੱਖਵਾਦੀ, ਪਤਾ ਨਹੀਂ ਕੀ ਕੀ ਸਾਨੂੰ ਸਾਡੇ ਨਾਲ ਟੈਗ ਦਿੱਤੇ ਜਾਂਦੇ ਸਾਨੂੰ। ਇਸ ਕਰਕੇ ਸਾਨੂੰ ਸਾਰਿਆਂ ਨੂੰ ਮੇਰਾ ਖਿਆਲ ਇੱਕ ਲੜੀ 'ਚ ਪਰੋਏ ਜਾਣ ਦੀ ਲੋੜ ਆ। ਆਪਾਂ ਹੁਣ ਜਿਹੜਾ ਆਉਣ ਵਾਲੇ ਸਮੇਂ 'ਚ ਜਦੋਂ ਪੰਚਾਇਤ ਦੀਆਂ ਚੋਣਾਂ ਆਉਣੀਆਂ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣੀਆਂ ਜਾਂ ਹੋਰ ਵੀ ਆਉਣੀਆਂ, ਆਪਾਂ ਆਪਸੀ ਭਾਈਚਾਰਾ ਆਪਸ ਵਿੱਚ ਸਾਰੇ ਰਾਏ ਕਰਕੇ ਜੇ ਸਰਪੰਚ ਵੀ ਬਣਾਉਣੇ ਤੇ ਮੇਰਾ ਖਿਆਲ ਆਪਣੇ ਬਣਾਉਣੇ ਤੇ ਪਿੰਡ ਦੇ ਲੋਕਾਂ ਨੇ, ਤੇ ਆਪਾਂ ਰਾਜਨੀਤਿਕ ਲੋਕਾਂ ਦਾ ਦਖਲ ਉਹਨਾਂ 'ਚ ਘੱਟ ਤੋਂ ਘੱਟ ਹੋਣ ਦਈਏ। ਆਪਾਂ ਪਿੰਡ ਦੇ ਲੋਕ ਸਾਰੇ ਜਣੇ ਸਰਬਸੰਮਤੀ ਹੋ ਸਕੇ ਜਿੱਥੋਂ ਤੱਕ ਇਹ ਇਹੋ ਜਿਹੇ ਤਰੀਕੇ ਅਪਣਾ ਕੇ ਜਿਹੜਾ ਕੋਈ ਇੱਕ ਚੰਗੀ ਮਿਸਾਲ ਪੈਦਾ ਕਰੀਏ, ਜਿਹੜੀ ਸਾਰੇ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਦੇ ਅਨੁਸਾਰ ਇਹ ਜਿਹੜਾ ਕੋਈ ਯੋਗ ਬੰਦਾ ਉਹਨੂੰ ਅੱਗੇ ਲਿਆਈਏ। ਇਸ ਕਰਕੇ ਤੁਹਾਡੇ ਚਰਨਾਂ 'ਚ ਇੱਕ ਇਹ ਬੇਨਤੀ ਹੈ ਕਿ ਆਪਣੇ ਕੋਲ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਮੇਰਾ ਇਕੱਤੀ ਜੁਲਾਈ ਆਖਰੀ ਤਰੀਕ ਹੈ ਸ਼ਾਇਦ, ਤੇ ਉਹਦੇ ਵਿੱਚ ਆਪਾਂ ਸਾਰੇ ਜਣੇ ਵੱਧ ਤੋਂ ਵੱਧ ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਹ ਜਿਹੜਾ ਵੀ ਯੋਗ ਵਿਅਕਤੀ ਆ ਜਿਹਦੀ ਵੋਟ ਬਣਨੀ ਚਾਹੀਦੀ ਆ, ਉਹਦੀ ਸਾਰੇ ਜਣੇ ਉਹਦੀ ਹੈਲਪ ਕਰੋ, ਮਦਦ ਕਰੋ, ਆਪ ਬਣਾਓ, ਦੂਜਿਆਂ ਦੀਆਂ ਬਣਾਓ। ਤੇ ਆਉਣ ਵਾਲੇ ਸਮੇਂ 'ਚ ਆਪਾਂ ਮੇਰਾ ਖਿਆਲ ਆ ਕਿ ਜੇ ਸ਼੍ਰੋਮਣੀ ਕਮੇਟੀ ਦੀ ਜਦੋਂ ਕੋਈ ਸਿਲੈਕਸ਼ਨ ਆਪਾਂ ਕੋਈ ਉਮੀਦਵਾਰ ਖੜ੍ਹਾ ਕਰਨਾ ਤੇ ਉਹ ਵੀ ਚੰਗੇ ਉੱਚੇ ਸੁੱਚੇ ਕਿਰਦਾਰ ਦੇ ਧਰਮ ਨੂੰ ਅਪਣਾਇਓ, ਜਿਹੜੇ ਲੋਭ ਲਾਲਚ ਸਬਰ ਸੰਤੋਖ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਈਏ ਤੇ ਜਿਹੜੀ ਸਾਡੀ ਕੌਮ ਦੀ ਵਿਗੜੀ ਹੋਈ ਆ ਉਹਨੂੰ ਕੋਈ ਸਵਾਰਨ ਦਾ ਯਤਨ ਕਰੀਏ। ਹੁਣ ਕੀ ਹੈ ਕਿ ਸ਼੍ਰੋਮਣੀ ਕਮੇਟੀ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ, ਉਹਦੇ ਵਾਸਤੇ ਸਾਡਾ ਕਿਸੇ ਦਾ ਵੀ ਧਿਆਨ ਨਹੀਂ। ਸਾਡੀ ਕੌਮ ਮੇਰੇ ਖਿਆਲ ਉਹਦੇ ਪ੍ਰਤੀ ਇੰਨਾ ਜਾਗਰੂਕ ਨਹੀਂ ਜਿੰਨੀਆਂ ਹੋਰ ਇਲੈਕਸ਼ਨਾਂ 'ਚ ਅਸੀਂ ਵੱਧ ਚੜ੍ਹ ਕੇ ਭਾਗ ਲੈਂਦੇ ਹਾਂ, ਇਹਦੇ ਵਾਸਤੇ ਨਹੀਂ। ਹੁਣ ਇਹਦੇ 'ਚ ਸਾਡੀ ਕੌਮ ਦੇ ਲੀਡਰਾਂ ਦੀ ਸ਼ਾਇਦ ਉਹਨਾਂ ਦੀ ਅਣਗਹਿਲੀ ਜਾਂ ਉਹਨਾਂ ਦੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਾ ਨਿਭਾਉਣ ਕਰਕੇ ਸਾਨੂੰ ਜਿੰਨੀਆਂ ਸੰਸਥਾਵਾਂ ਦੀ ਲੋੜ ਸੀ, ਧਾਰਮਿਕ ਸੰਸਥਾਵਾਂ ਦੀ, ਸਿੱਖਿਆ ਸੰਸਥਾਵਾਂ ਦੀ, ਸਿਹਤ ਸੰਸਥਾਵਾਂ ਦੀ, ਉਹ ਵੀ ਉਨੀਆਂ ਨਹੀਂ ਗਈਆਂ। ਜਿਹੜੀਆਂ ਹੈਗੀਆਂ ਉਹਨਾਂ ਦਾ ਮਿਆਰ ਵੀ ਕੋਈ ਢੰਗ ਦਾ ਨਹੀਂਗਾ, ਉਹ ਵੀ ਕਿਸੇ ਕਿਸੇ ਦੂਜੀਆਂ ਦੂਜੀਆਂ ਜਿਹੜੀਆਂ ਹੋਰ ਕਮਿਊਨਿਟੀ ਦੀਆਂ ਸੰਸਥਾਵਾਂ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਉਹਨਾਂ ਨਾਲ ਸਾਡਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰੇ ਖਿਆਲ ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਇਹ ਇਹਦੇ 'ਚ ਅੱਗੇ ਲੈ ਕੇ ਆਈਏ। ਉਹ ਨਹੀਂ ਕਿ ਕਿਸੇ ਪਾਰਟੀ, ਆਪਾਂ ਸਾਰੇ ਜਾਣੇ ਜਿਹੜਾ ਵੀ ਕੋਈ ਚੰਗਾ ਇਲਾਕੇ 'ਚ ਕੋਈ ਹੋਵੇ ਬੰਦਾ ਉਹਦੀ ਚੋਣ ਕਰੀਏ ਜਿਹੜਾ ਯੋਗ ਹੋਵੇ, ਤੇ ਇਸ ਕਰਕੇ ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਇਹ ਜੇ ਆਪਾਂ ਧਾਰਮਿਕ ਲਾਈਨ 'ਚ ਸੁਧਾਰ ਲੈਣ ਦਾ ਤੇ ਮੇਰੇ ਖਿਆਲ ਸਾਡੀ ਰਾਜਨੀਤੀ ਵੀ ਸੁਧਰ ਸਕਦੀ ਹੈ, ਕਿਉਂਕਿ ਰਾਜਨੀਤੀ ਇਹ ਗੁਰੂ ਮਹਾਰਾਜ ਨੇ ਜਿੱਦਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸੀ, ਧਰਮ ਉੱਚਾ ਹੋਣਾ ਚਾਹੀਦਾ ਤੇ ਰਾਜਨੀਤੀ ਨਹੀਂ ਵੀ ਰਹਿਣੀ ਚਾਹੀਦੀ। ਅੱਜ ਵਾਸਤੇ ਕੰਮ ਕਰੀਏ, ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ, ਆਪਣੇ ਨਿੱਜਵਾਦ ਹਉਮੈ ਹੰਕਾਰ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਜਣੇ ਆਪਣੀ ਕੌਮ ਲਈ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਯੋਗਦਾਨ ਪਾਈਏ ਤੇ ਜਿਹੜੀ ਸਾਡੀ ਨੌਜਵਾਨੀ ਕੁਰਾਹੇ ਪਈ ਹੈ ਉਹਨੂੰ ਮੋੜ ਕੇ ਗੁਰੂ ਨਾਲ ਜੋੜੀਏ, ਚੰਗੀ ਹੈ ਉਹਨਾਂ ਨੂੰ ਸਿੱਖਿਆ ਦਈਏ। ਤੇ ਇਸ ਕਰਕੇ ਜਿਹੜੇ ਕਿ ਸਾਡੇ ਨੌਜਵਾਨ ਨੌ ਇੱਥੇ ਵੀ ਰੋਲਣ ਡਏ ਆ, ਵਿਦੇਸ਼ਾਂ 'ਚ ਵੀ ਰੋਲਣ ਡਏ ਆ, ਉਹਨਾਂ ਨੂੰ ਸੰਭਾਲਣ ਵਾਸਤੇ ਆਪਾਂ ਵੱਧ ਤੋਂ ਵੱਧ ਯਤਨ ਕਰੀਏ। ਇੰਨੀਆਂ ਕੁ ਬੇਨਤੀਆਂ ਤੁਸੀਂ ਪ੍ਰਵਾਨ ਕਰਿਓ। ਹੋਈ ਭੁੱਲ ਚੁੱਕ ਲਈ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੀ ਧਰਮ ਪਤਨੀ ਭਾਈ ਸਤਵੰਤ ਸਿੰਘ ਜੀ ਦੇ ਇਲਾਕੇ। ਵਾਹਿਗੁਰੂ ਜੀ ਕੀ ਫਤਿਹ।
ਮਿੰਟ ਹਲਕਾ ਫਰੀਦਕੋਟ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਰੇ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਖੜੇ ਆਂ, ਇਕੱਠੇ ਹੋਏ ਆਂ। ਮਕਸਦ ਇਹ ਹੈ ਵੀ ਜੋ ਅੱਜ ਕੌਮ ਦਾ ਹਾਲ ਹੈ, ਆਪਾਂ ਨੂੰ ਸੋਚਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ ਵੀ ਹੁਣ ਕੀ ਕੀਤਾ ਜਾਵੇ। ਤੇ ਨਾਲੇ ਜਿਹੜਾ ਤੁਸੀਂ ਸਾਧ ਸੰਗਤ ਜੀ ਮੈਨੂੰ ਜਿਤਾਇਆ ਹੈ, ਬੇਸ਼ੱਕ ਤੁਸੀਂ ਮੇਰੇ ਹਲਕੇ ਤੋਂ ਬਾਹਰ ਹੋ, ਪਰ ਸਾਧ ਸੰਗਤ ਕੱਲਾ ਸੰਗਰੂਰ ਵੀ ਨਹੀਂ, ਕੱਲਾ ਫਰੀਦਕੋਟ ਨਹੀਂ, ਕੱਲਾ ਅੰਮ੍ਰਿਤਸਰ ਨਹੀਂ, ਸਾਰੀ ਦੁਨੀਆ 'ਚ ਬੈਠੇ ਸਿੱਖਾਂ ਨੇ ਮੇਰੀ ਮਦਦ ਕੀਤੀ। ਸਾਰੀ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਨੇ ਜ਼ੋਰ ਲਾਇਆ, ਬਹੁਤ ਬਹੁਤ ਦਿਲੋਂ। ਇਹ ਕਈ ਗੱਲਾਂ ਦਰਸਾਉਂਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਗੱਲ ਤਾਂ ਇਹ ਹੈ ਬਈ ਜੋ ਸ਼ਹੀਦ ਬੇਅੰਤ ਸਿੰਘ ਦਾ ਫੈਸਲਾ ਸੀ ਇੰਦਰਾ ਗਾਂਧੀ ਤੋਂ ਬਦਲਾ ਲੈਣ ਦਾ, ਉਹ ਸਹੀ ਸੀ। ਦੂਜੀ ਗੱਲ ਇਹ ਕਿ ਅੱਜ ਵੀ ਕੌਮ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਦਾ ਓਨਾ ਹੀ ਸਤਿਕਾਰ ਕਰਦੀ ਹੈ ਜਿੰਨਾ ਚਾਲੀ ਸਾਲ ਪਹਿਲਾਂ ਕਰਦੀ ਸੀ। ਤੇ ਮੈਨੂੰ ਲੱਗਦਾ ਹੈ ਜਦੋਂ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਨਾਮ ਰਹੂਗਾ, ਓਨਾ ਚਿਰ ਸ਼ਹੀਦ ਬੇਅੰਤ ਸਿੰਘ, ਸ਼ਹੀਦ ਸਤਵੰਤ ਸਿੰਘ ਤੇ ਸ਼ਹੀਦ ਕੇਹਰ ਸਿੰਘ ਦਾ ਵੀ ਨਾਮ ਰਹੂਗਾ।
ਸਾਧ ਸੰਗਤ, ਜਦੋਂ ਵੋਟਾਂ ਸ਼ੁਰੂ ਹੋਈਆਂ, ਮੇਰੇ ਬਹੁਤ ਹੀ ਅਜ਼ੀਜ਼, ਮੇਰੇ ਪਿਆਰੇ ਦੋਸਤ, ਮੇਰਾ ਬਹੁਤ ਸਾਥ ਨਿਭਾਇਆ ਸਤਿਗੁਰ ਸਿੰਘ ਅਨਮੋਲ ਨੇ। ਇਹਨਾਂ ਨੇ ਵੀ ਇੱਕ ਇਹਨਾਂ ਦਾ ਤੇ ਖਾਸ ਕਰਕੇ ਗੁਰਸੇਵਕ ਸਿੰਘ ਜਵਾਹਰਕੇ ਦਾ ਤਾਂ ਹੈ ਹੀ ਹੈ, ਮੈਨੂੰ mp ਬਣਾਉਣ 'ਚ ਬਹੁਤ ਵੱਡਾ ਰੋਲ ਹੈ। ਇਹਨਾਂ ਨੇ ਮੈਨੂੰ ਪ੍ਰੇਰਿਆ ਵੀ ਨਹੀਂ, ਅੱਜ ਹਾਲਾਤ ਬਹੁਤ ਬਦਲ ਚੁੱਕੇ ਐ, ਬਈ ਆਪਾਂ ਨੂੰ ਇਲੈਕਸ਼ਨ ਲੜਨਾ ਚਾਹੀਦਾ ਹੈ, ਵੀ ਕੌਮ ਚਾਹੁੰਦੀ ਹੈ ਵੀ ਕੋਈ ਉੱਠੇ ਤੇ ਸਾਡੀ ਕੋਈ ਅਗਵਾਈ ਕਰੇ। ਸਾਧ ਸੰਗਤ, ਬਹੁਤ ਇਹਨਾਂ ਨੇ ਮੇਰਾ ਸਾਥ ਦਿੱਤਾ ਹੈ ਸਤਿਗੁਰ ਸਿੰਘ ਜੀ ਨੇ, ਤੇ ਬਾਕੀ ਗੁਰਸੇਵਕ ਸਿੰਘ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ, ਮੇਨ ਮੈਨੂੰ mp ਬਣਾਉਣ ਵਾਲਾ ਬੰਦਾ ਆਹੀ ਹੈ, ਮੇਰਾ ਬਹੁਤ ਸਾਥ ਦਿੱਤਾ। ਹੁਣ ਸਾਧ ਸੰਗਤ, ਗੱਲ ਇਹ ਹੈ ਬਈ ਚੋਣ ਤਾਂ ਆਪਾਂ ਜਿੱਤ ਲਈ ਹੈ, ਬਈ ਅੱਗੇ ਕੀ ਕਰਨਾ ਹੈ। ਸਾਧ ਸੰਗਤ, ਜੋ ਮੇਰਾ ਵਿਚਾਰ ਹੈ, ਮਨ ਹੈ, ਮੇਰਾ ਮਨ ਇਹ ਹੈ ਵੀ ਆਪਾਂ ਅੰਮ੍ਰਿਤਪਾਲ ਜੀ ਦਾ ਦੇਖੀਏ ਕਦੋਂ ਤੱਕ ਉਹ ਬਾਹਰ ਆਉਂਦੇ ਆ, ਕਿਵੇਂ ਹੈ। ਉਹਨਾਂ ਦੇ ਬਾਹਰ ਆਉਣ ਤੋਂ ਬਾਅਦ ਆਪਾਂ ਕੋਈ ਇਕਾਈ ਬਣਾਈਏ, ਪਾਰਟੀ ਬਣਾਈਏ ਤੇ ਫੇਰ ਅੱਗੇ ਚੱਲਿਆ ਜਾਏ। ਕਿਉਂਕਿ ਸਾਧ ਸੰਗਤ, ਬਹੁਤ ਬੰਦੇ, ਬਹੁਤ ਲੀਡਰ ਦੇ ਫੋਨ ਆਉਣੇ ਆ, ਸੁਨੇਹੇ ਆਉਣੇ ਆ। ਜਿਵੇਂ ਪਰਮਿੰਦਰ ਸਿੰਘ ਜੀ ਨੇ ਵੀ ਕਿਹਾ, ਇਹ ਵੀ ਮੇਰੇ ਸਕੂਲ 'ਚ ਹੀ ਪੜ੍ਹੇ ਆ, ਇਹ ਵੀ ਮੇਰੇ ਸੀਨੀਅਰ ਹੈ, ਇਹਨਾਂ ਨਾਲ ਵੀ ਮੇਰਾ ਬਹੁਤ ਪਿਆਰ ਹੈ। ਜਦੋਂ ਇਹ ਮੰਤਰੀ ਸੀ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਕੰਮ ਕੀਤੇ ਆ ਮੇਰੇ, ਤਾਂ ਹੀ ਅੱਜ ਮੇਰੇ ਸਪੈਸ਼ਲੀ ਕਹਿਣ ਤੇ ਇਹ ਆਏ ਆ। ਮੈਂ ਕਿਹਾ ਭਾਈ ਸਾਹਿਬ ਤੁਸੀਂ ਜ਼ਰੂਰ ਆਉਣਾ ਪ੍ਰਧਾਨ ਜੀ, ਕਹਿੰਦੇ ਨਹੀਂ ਮੈਂ ਜ਼ਰੂਰ ਆਉਂਗਾ। ਮੈਂ ਕਿਹਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਆਉਂਗੇ। ਤੇ ਅਸੀਂ ਸਾਰੇ ਰਲ ਕੇ ਉਧਰੋਂ ਅੰਮ੍ਰਿਤਪਾਲ ਸਿੰਘ ਜੀ ਆਉਣ, ਫਿਰ ਆਪਾਂ ਰਲ ਕੇ ਕੋਈ ਨਾ ਕੋਈ ਪਾਰਟੀ ਬਣਾਈਏ, ਕੁਝ ਜਥੇਬੰਦੀ ਬਣਾਈਏ, ਜਿਹਦੇ ਨਾਲ ਆਪਾਂ ਰਲ ਕੇ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਮੇਰੇ ਹਿਸਾਬ ਨਾਲ ਪਹਿਲਾਂ ਆ ਜਾਣਾ ਹੈ, ਬਈ ਉਹ ਲੜਿਆ ਜਾਵੇ ਤੇ ਮੁੜ ਕੇ ਦੋ ਹਜ਼ਾਰ ਸਤਾਈ ਦਾ। ਸਾਧ ਸੰਗਤ, ਪਹਿਲਾਂ ਤਾਂ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਬਈ ਆਪ ਸਭ ਨਾਲ ਆਪਾਂ ਸਾਰੇ ਕੇਸ ਤੇ ਦਾੜਾ ਪ੍ਰਕਾਸ਼ ਕਰੀਏ ਆ ਕੇਸ ਦਾੜਾ ਤੋਂ ਮੈਨੂੰ ਇੱਕ ਗੱਲ ਯਾਦ ਆਈ ਹੈ। ਸਾਧ ਸੰਗਤ, ਇੱਕ ਗੱਲ ਤੁਸੀਂ ਮੰਨੋਗੇ ਬਈ ਮੈਨੂੰ ਹਿੰਦੂ ਵੀਰਾਂ ਨੇ ਇੰਨੀ ਵੋਟ ਪਾਈ ਹੈ ਨਾ, ਮੇਰੀ ਉਮੀਦ ਤੋਂ ਉਲਟ ਬਹੁਤ ਪਿਆਰ ਦਿੱਤਾ ਹੈ, ਮੈਨੂੰ ਬਹੁਤ ਪਿਆਰ ਦਿੱਤਾ ਹੈ। ਸਾਡੇ ਫਰੀਦਕੋਟ 'ਚ ਇੱਕ ਪਿੰਡ ਹੈ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਬਾਹਮਣ ਵਾਲਾ। ਸਾਰਾ ਪਿੰਡ ਬਾਹਮਣਾਂ ਦਾ, ਸੱਤਰ ਅੱਸੀ ਪਰਸੈਂਟ ਵੋਟ ਪਈ ਹੈ ਮੈਨੂੰ ਪਿੰਡ ਚੋਂ। ਹੁਣ ਇਹ ਨਾ ਸੋਚੋ ਕਿ ਉਹੀ ਗੱਲਾਂ ਚੱਲਦੀਆਂ ਆਉਣੀਆਂ, ਨਹੀਂ ਸਾਧ ਸੰਗਤ, ਜ਼ਮਾਨਾ ਬਦਲਦਾ ਹੈ। ਹੁਣ ਲੋਕ ਪੜ੍ਹੇ ਲਿਖੇ ਹੋ ਗਏ। ਜਿਹੜੇ ਤਾਂ ਅਸਲੀ ਹਿੰਦੂ ਹੈ ਉਹ ਇੱਕ ਗੱਲ ਜਾਣਦਾ ਵੀ ਸਾਡੀ ਜਿਹੜੀ ਅਸਲ 'ਚ ਰੱਖਿਆ ਕੀਤੀ ਹੈ ਉਹ ਖਾਲਸੇ ਨੇ ਹੀ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਖਾਲਸਾ ਹੈ ਉਹਨੇ ਇਹਨਾਂ ਦੀ ਰੱਖਿਆ ਕੀਤੀ, ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ। ਇਸ ਲਈ ਸਾਧ ਸੰਗਤ, ਅੱਜ ਕੱਲ੍ਹ ਹਿੰਦੂ ਕਮਿਊਨਿਟੀ ਦੇ ਵਿੱਚ ਵੀ ਫਿਰ ਵੀ ਬਹੁਤ ਬਦਲਾਅ ਹੈ, ਆਪਾਂ ਖਾਸ ਕਰ ਸੋਸ਼ਲ ਮੀਡੀਆ ਕਰਕੇ। ਤੇ ਜਿਹੜੀ ਮੈਂ ਗੱਲ ਕਰਦਾ ਸੀ ਵੀ ਆਪਾਂ ਕੇਸ ਦਾੜੇ ਪ੍ਰਕਾਸ਼ ਕਰਕੇ ਆਪਾਂ ਸਿੱਖੀ ਨਾਲ ਜੁੜੀਏ। ਸਾਧ ਸੰਗਤ ਜੀ, ਕਿਉਂਕਿ ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਐ ਬਈ ਆਪਾਂ ਸਿੱਖੀ ਵਾਲੀ ਲਾਈਨ ਛੱਡ ਕੇ ਹੋਰ ਪਾਸੇ ਨੂੰ ਜਾਈਏ, ਕਿਉਂਕਿ ਉਹ ਤਾਂ ਪਹਿਲਾਂ ਹੀ ਆਪਾਂ ਨੂੰ ਖਤਮ ਕਰਨਾ ਚਾਹੁੰਦੇ ਆ। ਸਾਧ ਸੰਗਤ, ਆਪਾਂ ਕੇਸ ਦਾੜੇ ਪ੍ਰਕਾਸ਼ ਕਰਕੇ ਸਿੱਖੀ ਨਾਲ ਜੁੜੋ, ਅੰਮ੍ਰਿਤ ਛਕੋ, ਨਸ਼ੇ ਤਿਆਗੋ। ਉਸ ਤੋਂ ਬਾਅਦ ਸਾਧ ਸੰਗਤ ਆਪਾਂ ਨੂੰ ਇੱਕ ਬੇਨਤੀ ਹੋਰ ਹੈ ਤੁਹਾਨੂੰ ਬਈ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਬਣਾਓ। ਜਿਹੜੇ ਬੰਦੇ ਚਾਹਵਾਨ ਇਲੈਕਸ਼ਨ ਲੜਨ ਦੇ, ਉਹ ਪਿੰਡਾਂ 'ਚ ਵਰਕ ਕਰੋ, ਵੋਟਾਂ ਬਣਵਾਓ। ਉਸ ਤੋਂ ਬਾਅਦ ਜਿਵੇਂ ਵੀ ਹੋਊਗਾ ਵੀ ਕਿਹਨੂੰ ਟਿਕਟ ਦਾ ਫੈਸਲਾ ਉਹ ਕਮੇਟੀ ਕਰੂਗੀ, ਮੈਂ ਇਕੱਲਾ ਕੁਝ ਨਹੀਂ ਕਰੂੰਗਾ। ਬਾਪੂ ਜੀ ਬੈਠੇ ਐ, ਇਹ ਫੈਸਲਾ ਕਰਨਗੇ। ਬਾਕੀ ਸਾਧ ਸੰਗਤ ਜੀ, ਆਪਾਂ ਜੋ ਵੀ ਤੁਸੀਂ ਦੇਖਿਆ ਹੀ ਹੈ, ਜੋ ਪੰਜਾਬ 'ਚ ਨਸ਼ਿਆਂ ਦਾ ਚੱਲ ਰਿਹਾ ਹੈ, ਆਪਾਂ ਨੂੰ ਇਹਨੂੰ ਵੀ ਠੱਲ ਪਾਉਣ ਲਈ ਸਾਧ ਸੰਗਤ ਆਪਾਂ ਨੂੰ ਮੈਂ ਇਹ ਸੋਚਦਾ ਹਾਂ ਵੀ ਸਰਕਾਰਾਂ ਨੇ ਤਾਂ ਕੁਝ ਕੀਤਾ ਨਹੀਂ, ਬਈ ਆਪਾਂ ਕੱਲੇ ਕੱਲੇ ਪਿੰਡ ਦੇ ਵਿੱਚ ਆਪਣੀ ਇਕਾਈ ਬਣਾਈਏ, ਆਪਣੀ ਜਥੇਬੰਦੀ ਬਣਾਈਏ, ਆਪਣੀ ਕਮੇਟੀਆਂ ਬਣਾਈਏ, ਜਿਹੜੀ ਨਸ਼ੇ ਦੇ ਖਿਲਾਫ ਵੀ ਕੰਮ ਕਰੇ ਪਿੰਡਾਂ ਦੇ ਵਿੱਚ।
ਕਿਉਂਕਿ ਸਾਧ ਸੰਗਤ ਨਹੀਂ ਪ੍ਰਸ਼ਾਸਨ ਦੇ ਕਾਬੂ ਆ ਰਿਹਾ ਜਾਂ ਪ੍ਰਸ਼ਾਸਨ ਕਰਨਾ ਨਹੀਂ ਚਾਹੁੰਦਾ। ਜੇ ਆਪਾਂ ਕੁਝ ਕਰ ਸਕਦੇ ਹਾਂ ਤਾਂ ਆਪਣੀਆਂ ਜਿਹੜੀਆਂ ਇਕਾਈਆਂ ਉਹੀ ਪਿੰਡ ਪਿੰਡ ਕਰ ਸਕਦੀਆਂ ਕੁਝ। ਆਪਣੇ ਮੈਂਬਰ ਹੋਣ, ਉਹ ਪ੍ਰਸ਼ਾਸਨ ਨਾਲ ਰਲ ਕੇ ਹੰਬਲਾ ਮਾਰਨ ਤਾਂ ਕਿ ਜੋ ਨਸ਼ਿਆਂ ਖਿਲਾਫ ਕੁਛ ਨਾ ਕੁਛ ਕੀਤਾ ਜਾਵੇ। ਸਾਧ ਸੰਗਤ, ਨਸ਼ਿਆਂ ਦਾ ਜਿਹੜਾ ਦੌਰ ਪੰਜਾਬ 'ਚ ਚੱਲ ਰਿਹਾ ਹੈ ਨਾ, ਇਹ ਆਪਣਾ ਬਹੁਤ ਵੱਡਾ ਕੌਮ ਦਾ ਨੁਕਸਾਨ ਕਰੂਗਾ, ਕਰ ਰਿਹਾ ਹੈ। ਜਿਹੜਾ ਪਹਿਲਾਂ ਪ੍ਰਸ਼ਾਸਨ ਕਰਦਾ ਸੀ, ਸਿੰਘਾਂ ਨੂੰ ਸ਼ਹੀਦ ਕਰਦਾ ਸੀ, ਉਹ ਹੁਣ ਪ੍ਰਸ਼ਾਸਨ ਨੂੰ ਲੋੜ ਨਹੀਂ ਹੈ, ਉਹ ਕੰਮ ਹੁਣ ਚਿੱਟਾ ਕਰਦਾ ਪਿਆ ਹੈ। ਇਸ ਲਈ ਸਾਧ ਸੰਗਤ ਜੀ, ਆਪਾਂ ਨੂੰ ਮਿਲ ਕੇ ਵਰਕ ਕਰਨਾ ਚਾਹੀਦਾ ਹੈ ਪਿੰਡਾਂ 'ਚ। ਬਾਕੀ ਸਾਧ ਸੰਗਤ, ਜਿਹੜੀ ਹੁਣ ਵੋਟਾਂ ਦੀ ਗੱਲ ਹੈ, ਆਉਣ ਵਾਲੀ ਜਿਮਨੀ ਚੋਣਾਂ ਦੀ ਗੱਲ ਹੈ, ਉਹਦੇ ਵਿੱਚ ਆਪਾਂ ਵੈਸੇ ਤਾਂ ਸਮਾਂ ਆਉਣ ਤੇ ਹੀ ਫੈਸਲਾ ਲਿਆ ਜਾਊਗਾ, ਪਰ ਸਾਨੂੰ ਲੱਗਦਾ ਨਹੀਂ ਵੀ ਕੋਈ ਚੋਣਾਂ ਲੜ ਕੇ ਕੋਈ ਫਾਇਦਾ ਹੈ। ਬਾਕੀ ਇਹ ਹੈ ਵੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਪਾਂ ਜ਼ਰੂਰ ਲੜਾਂਗੇ। ਬਾਕੀ ਸਾਧ ਸੰਗਤ, ਮੈਂ ਇੱਕ ਬੇਨਤੀ ਕਰਦਾ ਤੁਹਾਨੂੰ ਬਈ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਇਕਾਈਆਂ ਬਣਾਓ, ਆਪਣੀਆਂ ਬੰਦਿਆਂ ਨੂੰ ਆਪਣੇ ਨਾਲ ਜੋੜੋ। ਆਪਾਂ ਜਿਹੜੇ ਇਹ ਪ੍ਰੋਗਰਾਮ ਆਪਾਂ ਪਹਿਲਾਂ ਮੁਕਤਸਰ ਸਾਹਿਬ ਕੀਤਾ ਹੈ, ਹੁਣ ਸੰਗਰੂਰ ਕੀਤਾ ਹੈ, ਆਪਾਂ ਇਹ ਪ੍ਰੋਗਰਾਮ ਸਾਰੇ ਪੰਜਾਬ 'ਚ ਕਰਨੇ ਆ। ਸਾਰੇ ਪੰਜਾਬ 'ਚ ਆਪਾਂ ਜਿਹੜੇ ਬੰਦੇ ਆਪਣੇ ਨਾਲ ਜੁੜਨਾ ਚਾਹੁੰਦੇ ਆ, ਆਪਾਂ ਉਹਨਾਂ ਨੂੰ ਜੋੜਾਂਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਾਡੇ ਨਾਲ ਜੁੜਨਾ ਚਾਹੁੰਦੇ ਆ। ਸਾਰੇ ਪੰਜਾਬ 'ਚ ਹਰੇਕ ਮਤਲਬ ਜ਼ਿਲ੍ਹੇ 'ਚ ਲਾ ਲਓ ਜਾਂ ਵਿਧਾਨ ਸਭਾ ਹਲਕੇ 'ਚ ਲਾ ਲਓ, ਆਪਾਂ ਐਵੇਂ ਪ੍ਰੋਗਰਾਮ ਕਰਾਂਗੇ ਕਿ ਲੋਕ ਆਪਣੇ ਨਾਲ ਜੁੜਨ।